ਉਹ ਰੋਕ ਰੋਕ, ਆਪਾਂ ਗੱਡੀ ਇੱਧਰ, ਆਪਾਂ ਉਹਨਾਂ ਦੇ ਆਪਣੇ ਵਾਲਿਆਂ ਦੀ 90,000 ਵਾਲੀ ਦੇਖ ਕੇ ਆਈਏ ਜੀਰੀ।
ਚੱਲ ਦੇਖ ਆਉਣਾ, ਦੇਖ ਆਉਣਾ।
ਹਾਂ।
ਉਰੀ ਲਾ ਲਾ।
ਹਾਂ, ਲਾ ਦੇ ਲਾ ਦੇ। 90,000 ਵਾਲੀ ਦੇਖ ਕੇ ਆਉਣਾ ਵੀ ਕਿਵੇਂ ਹੋਇਆ ਇਹਨਾਂ ਦਾ।
ਦੇਖਿਆ ਚੱਲ। ਕੀ ਬਚਾਊਗਾ?
ਉਹ 90 ਨੂੰ ਲੈ ਕੇ ਆ ਟੋਆ ਹੀ ਛੱਡਿਆ ਪਿਆ ਇਹਨਾਂ ਦਾ ਓਏ।
ਉਹ ਬਈ ਸਰਦਾਰ ਬੰਦਾ ਉਹ, ਉਹਨੂੰ ਕੀ ਫਰਕ ਪੈਂਦਾ?
ਕੀ ਬਚਾਉਣਗੇ?
ਜੀਰੀ ਦੌਗੀਆਂ ਆਈਆਂ ਨੇ ਹਨਾ, ਉਹ ਗੱਲ ਤਾਂ ਨਹੀਂ ਹੈਗੀ।
ਦੌਗੀਆਂ ਪੈ ਗਈ। ਹਾਂ, ਉਹ ਗੱਲ ਨਹੀਂ ਬਣੀ ਜਿਵੇਂ ਇਹਨਾਂ ਨੇ 90 ਲਾਇਆ ਤੇ ਹੁੱਬ ਕੇ।
ਬਾਈ ਖੇਤੀ ਵੀ ਕਾਹਨੂੰ ਕਰਨੀ ਆਉਂਦੀ ਐ ਤਾਂ ਹੈ, ਇਹਦਾ ਪਟੇ ਬਾਹਣ ਵਾਲੀ ਐ।
ਹਾਂ, ਹੋਰ
ਲੈ ਤਾਂ ਲਈਏ ਨੇ ਚੌ ਚੌ ਚ।
ਇਹਦਾ ਬਸ ਇੱਕ ਐਂ ਕਰ ਲਿਆ ਨੇ ਵੀ ਆਪਾਂ ਨੇ ਵਾਹਣ ਲੈ ਲਿਆ ਠੇਕੇ ਤੇ।
ਹਾਂ
ਕਾਲਿਆ, ਕਿਵੇਂ ਜੀਰੀ ਕੀ ਕਹਿੰਦੇ, ਕਰੂ ਪੂਰਾ ਜੀ ਘਾਟਾ ਵਾਧਾ ਕਿ ਨਾ?
ਹਾਂਜੀ। ਹਾਂ, ਕਰੂਗੀ 90,000 ਦੀ, 90 ਮਣ ਨਿਕਲੂ ਇਕੱਲੇ ਦੀ।
ਨਾ, ਪਰ ਰੇਟ ਵੀ ਬਹੁਤ ਆ, 90 ਲੈਤੀ ਹੋਈ ਐ ਐਤਕੀ ਇਹ।
90 ਨੂੰ ਕਰ ਪੂਰਾ ਕਰੂਗੀ ਨਹੀਂ ਨਾ, ਧੁੱਪ ਕਰਕੇ ਲੱਗਦੀਆਂ ਨੇ ਤਾਂ ਰੇਹ ਵੱਧ ਘੱਟ ਸਿੱਟਿਆ ਹੋਇਆ।
ਦੌਗੀਆਂ ਜਾਂ ਦੌਗੀਆਂ ਲੱਗਦੀਆਂ ਨੇ ਵਿੱਚ। ਅੱਛਾ ਅੱਛਾ, ਮਾੜਾ ਦੇਖ ਗੇੜਾ ਕੇ ਪਾ ਦੇ ਬਾਈ ਬਣ ਕੇ, ਇਹਦੀ ਘਾਟਾ ਨਾ ਪੈ ਜੇ ਆਪਾਂ ਨੂੰ।
ਹਾਂ, ਤਾਂ ਲੱਗਦੀਆਂ ਨੇ। ਨਾ ਨਾ ਨਾ, ਫੁੱਲ ਸਮਾਨ ਪਾਤਾ ਆਪਾਂ ਨੇ ਪੂਰਾ।
ਅੱਛਾ,
ਹਾਂ, ਜਿੰਨਾ ਆਪਾਂ ਨੇ ਸਮਾਨ ਪਾਇਆ ਉਹਨਾਂ ਕਿਸੇ ਨੇ ਨਹੀਂ ਪਾਇਆ।
ਬਸ ਧਿਆਨ ਰੱਖ ਬਾਈ ਬਣ ਕੇ, ਹੈਂ, ਗੇੜਾ ਗੂੜਾ ਰੱਖਿਆ ਕਰ ਪੂਰਾ।
ਹਾਂ, ਧਿਆਨ ਪੂਰਾ ਹੈ। ਨਾ ਗੇੜਾ ਰੱਖਦੇ ਆ, ਦੇਖ ਹੁਣ ਮੋਟਰ ਚੱਲਦਾ, ਵੱਧ ਬੰਦ ਕਰ ਰੱਖੀ ਹੈ।
ਅੱਛਾ, ਪਾਣੀ ਪੂਰਾ ਹੈ?
ਹਾਂ, ਪਾਣੀ ਪੂਰਾ ਹੈਗਾ ਵੀ ਮਾੜਾ ਸੁਕਾ ਕੇ ਕਿਰਾਂ ਲਾ ਲਾਂਗੇ ਪਾਣੀ।
ਹਾਂ ਨਾ ਠੀਕ ਆ, ਉਹ ਵੀ ਵਧੀਆ ਹੈ।
ਹਾਂ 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 ਹਾਂ, ਫੇਰ ਵਧੀਆ ਹੋਊਗੀ।
ਠੀਕ ਹੈ।
ਠੇਕੇ ਵਾਲੇ ਪੈਸੇ ਦੇ ਦਿੰਦੇ ਭਾਈ, ਬਹੁਤ ਚਿਰ ਹੋ ਗਿਆ ਹੁਣ ਤਾਂ।
ਠੇਕੇ ਵਾਲੇ ਪੈਸੇ ਕਰਦੇ ਆ ਪ੍ਰਧਾਨ, ਕੋਈ ਨਾ, ਮੈਂ ਕਰੀ ਸੀ ਆੜਤੀ ਨਾਲ ਗੱਲ।
ਹਾਂ। ਅੱਛਾ ਜੀ।
ਆੜਤੀ ਨਾਲ ਥੋੜਾ ਚਿਰ ਖੜ ਜਾਓ, ਜੀਰੀ ਤੈਨੂੰ ਜੀਰੀ ਵੇਚ ਕੇ ਹੀ ਦੇ ਦਾਂਗੇ।
ਐਂ ਤਾਂ ਸਰਦਾ ਨਹੀਂ, ਫਿਰ ਕੀ ਕਰੀਏ? ਨਾ ਜੀ, ਪਹਿਲਾਂ ਤਾਂ ਸਾਨੂੰ ਤਾਂ ਸਰਨਾ ਦਿਓ ਪਹਿਲਾਂ, ਲੋੜ ਹੈ।
ਅੱਛਾ, ਚੱਲ ਮੈਂ ਕੱਲ੍ਹ ਨੂੰ ਆੜਤੀ ਕੋਲ ਦੁਬਾਰੇ ਜਾ ਕੇ ਆਉਣਾ, ਤੇਰਾ ਕਰਦਾ ਮੈਂ ਹੱਲ।
ਅੱਛਾ, ਕਰਿਓ ਪੂਰੀ ਗੌਰ ਤੁਸੀਂ, ਹੋਰ ਕਿਤੇ ਨਾ ਦਿਓ, ਫਿਰ ਸਾਨੂੰ ਔਖਾ ਹੋ ਜਾਂਦਾ।
ਹਾਂ ਨਾ ਪੱਕਾ, ਕੋਈ ਨਾ ਪ੍ਰਧਾਨ, ਚੰਗਾ। ਨਾ ਨਾ ਕਰਦੇ ਆ। ਲੈ ਕਾਲਿਆ, ਮੈਂ ਜਾ ਕੇ ਨਾ ਆੜਤੀ ਕੋਲੇ, ਪ੍ਰਧਾਨ ਥੋੜੇ ਮੋਟੇ ਤਾਂ ਦੇਣੀ ਪੈਣਗੇ
ਹਾਂ ਜੀ, ਹਾਂ ਜਾਇਆ ਤੂੰ, ਜਾ, ਠੀਕ ਹੈ।
ਤੂੰ ਜਾ
ਹਾਂ ਹਾਂ,
ਆਪਾਂ ਨੂੰ ਯਾਰ,
ਆੜ੍ਹਤੀਏ ਕੋਲ।
ਉਹ ਦੇਣੇ ਪੈਣਗੇ।
ਇਹ ਤਾਂ ਆਪਾਂ ਨੂੰ ਜ਼ਮੀਨ ਦਿੱਤੇ ਹੈਨਾ।
ਹੋਰ ਹੋਰ। ਹੂੰ ਹੂੰ।
ਤੇ ਤੂੰ ਐਂ ਕਰ, ਕੱਖ ਜੇ ਵੱਢ ਲੈ ਆਪਣੇ, ਮੈਂ ਨਾਲੇ ਰੇੜਾ ਲਿਆਉਣਾ ਨਾ ਕੱਖ ਲੈ ਚੱਲਾਂਗੇ ਆਪਾਂ।
ਨਾ ਵੜਦਾ ਵੜਦਾ ਮੈਂ ਕੱਖ ਨਾ ਨਾ, ਠੀਕ ਹੈ, ਲਿਆ ਰੇੜਾ।
ਹਾਂ ਠੀਕ ਹੈ, ਮਾਰ ਗੇੜਾ ਤੂੰ।
ਮਾਰ ਮਾਰ ਕੇ ਆਉਣਾ ਜਿਹੜਾ।
ਉਹ ਕਿਵੇਂ ਪ੍ਰਧਾਨ, ਤੂੰ ਖੇਤ ਫਿਰਦਾ, ਇਹਦਾ ਠੇਕੇ ਤੇ ਦੇਤੀ, ਤੂੰ ਤਾਂ ਨਜ਼ਾਰੇ ਲੈ।
ਜਾਂ ਠੇਕੇ ਨਹੀਂ ਉਹ ਤਾਂ 90 ਨੂੰ ਕਰ ਲਿਆ, ਹੁਣ ਠੇਕਾ ਹੀ ਨਹੀਂ ਦਿੰਦੇ ਇਹ, ਕੀ ਕਰੀਏ?
ਤੂੰ ਕਿੱਥੋਂ ਭਾਲਦਾ ਠੋਲੇ? ਚੰਗਾ ਭਲਾ ਬਰਾੜ ਲੈਂਦਾ ਹੁੰਦਾ ਸੀਗਾ, ਨਗਦ ਪੈਸੇ ਦੇਣ ਦਾ ਹੀ ਤੈਨੂੰ ਹੈਂ।
ਹੋਰ ਮੈਂ ਤਾਂ ਇਸੇ ਨੂੰ ਦਿੰਦਾ, ਵਧੀਆ ਸੀਗਾ, ਵਧੀਆ ਦਿੰਦਾ, ਮੈਂ ਤਾਂ ਇਸੇ ਨੂੰ ਦਿੰਦਾ ਸੀਗਾ।
ਇਹ ਨਹੀਂ ਦਿੰਦਾ ਕਿਸੇ ਦੇ ਠੋਲੂ, ਇਹ ਕਿੱਥੋਂ ਭਾਲਦਾ ਠੋਲੂ ਹੈ ਬਰਾੜ?
ਹੋਰ।
ਹੈਂ, ਮੈਂ ਇਹਨੂੰ ਕਿਹਾ ਸੀ ਉਹਦੇ, ਮੈਂ ਕਿਹਾ ਤੈਨੂੰ ਪੈਸੇ ਨਹੀਂ ਦੇਣੇ ਇਹਨਾਂ ਨੇ।
ਉਹੀ ਗੱਲ ਹੋ ਗਈ ਹੈਂ। ਲੈ ਕੇ ਹੁਣ 90 ਨੂੰ ਫਿਰੀ ਆ ਪਿੱਛੇ ਪਿੱਛੇ।
ਹੁਣ ਫਰੀ ਆ।
ਇਹਦਾ 90 ਦੇਖ ਲਿਆ ਇਹਨੇ, ਉਹਦਾ ਨਹੀਂ ਦੇਖਿਆ ਵੀ ਬਰਾੜ ਬੰਦਾ ਦੇਖ ਕੇ ਆ ਜਾ, ਬੰਦਾ ਵੀ ਦੇਖਣਾ ਸੀਗਾ
ਹੂੰ। ਨਾ, ਬੰਦਾ ਦੇਖਣ ਦੀ ਲਾਇਕ ਹੀ ਹੁੰਦੀ ਆ ਗੱਲ, ਬੰਦਾ ਕ ਬੰਦਾ ਹੀ ਹੁੰਦਾ।
ਹੈਂ। ਤੇ ਇਹਨੇ 5-7 ਹਜ਼ਾਰ ਦੇਖ ਲਿਆ ਵੀ ਇਹਦਾ ਭੈਣ ਦਾ ਹੁਣ ਮੈਨੂੰ ਤਾਂ ਵੱਧ ਮਿਲ ਗਿਆ, ਮੈਂ ਤਾਂ 90 90 ਦੇਖ ਲੈਣ ਦਾ ਕੱਲਾ।
ਹੂੰ। 90 ਤੇ ਹੀ ਭੱਜ ਗਏ।
ਬੰਦੇ ਵੀ ਦੇਖ ਵੀ ਤੈਨੂੰ ਤਾਂ ਉਵੇਂ ਨਹੀਂ ਕਿਸੇ ਦਾ ਭੈਣ ਦਾ ਚੱਕੀ ਵਾਲੇ ਪੈਸੇ ਨਹੀਂ ਦਿੰਦਾ ਹੈਗਾ, ਆਟੇ ਵਾਲੇ ਪੈਸੇ ਨਹੀਂ ਦਿੰਦਾ, ਜਿਹੜਾ ਟੱਪ ਕੇ ਪੈਸਾ ਕੇ ਲਿਆ।
ਹਾਂ। ਨਾ।
ਕੀ ਕਹਿੰਦਾ ਹੈ ਭਾਈ ਦਾ ਬਰਾੜ ਪੰਗਾ ਹੋ ਗਿਆ ਯਾਰ, ਜੂਪਾ ਵੀ ਖੜਦਾ ਨਹੀਂ ਨਾ।
ਉਹ ਕਿਵੇਂ ਉਦਾਸ ਜਿਹਾ ਫਿਰਦਾ ਹੈ?
ਉਹ ਤਾਂ ਕੰਮ ਬੜੇ ਭਾਈ ਗੇੜਾ ਮਾਰਨ ਆਇਆ ਸੀਗਾ। ਹਾਂ ਚੱਲ।
ਉਹ ਸਾਨੂੰ ਪ੍ਰਧਾਨ ਮਿਲਿਆ ਸੀਗਾ, ਉਹਦਾ ਕਹਿੰਦਾ ਠੇਕੇ ਵਾਲੇ ਪੈਸੇ ਨਹੀਂ ਦਿੱਤੇ, ਕਹਿੰਦਾ ਤੁਹਾਡੇ ਵਾਲੇ ਨੇ।
ਕਿਹੜਾ ਪ੍ਰਧਾਨ ਆ? ਉਹ ਕੌਣ ਲੈਤਾ ਮਰੀ ਜਾਂਦਾ ਯਾਰ, ਉਹ ਤਾਂ ਦੇ ਦਾਂਗੇ, ਕੋਈ ਏਡੀ ਕਿੱਡੀ ਗੱਲ ਆ ਦੱਸ।
ਬਰਾੜ ਕਹਿੰਦਾ ਨਹੀਂ ਸੀ ਆਪਾਂ ਨੂੰ ਉਹ।
ਹਾਂ, ਕਹਿਦਾ ਤੀ ਰਾਹ 'ਚ ਮਿਲਿਆ ਤੀ ਮੈਨੂੰ।
ਉਹ ਕਰਦਾ ਮੈਂ ਬਰਾੜਾ, ਉਹੀ ਕਰਨ ਜਾਣਾ। ਆੜਤੀ ਨਾਲ ਗੱਲ ਹੋਈ ਸੀ ਮੇਰੀ, ਆੜਤੀ ਨਾਲ ਲੈ ਜਾ ਫੜ ਕੇ, ਮੈਂ ਫੜ ਕੇ ਫੜਾ ਕੇ ਜਾਣਾ ਉਹਨੂੰ।
ਉਹ ਭੈਣ ਕਿਉਂ ਬੇਇੱਜ਼ਤੀ ਕਰਾਈ ਆ ਤੈਂ ਸਾਰੇ ਪਿੰਡ 'ਚ? ਅਗਲਾ ਕਹਿੰਦਾ ਉਹਨੇ 90 ਨੂੰ ਚੱਕ ਕੇ ਬੋਲੀ ਲਿਆ ਸੀਗਾ, ਹੁਣ ਠੇਕਾ ਦਿੱਤਾ ਨਹੀਂ ਜਾਂਦਾ ਹੈਗਾ।
ਉਹ ਠੇਕਾ ਜੀਰੀ ਵੱਢ ਕੇ ਦੇਵਾਂਗੇ ਯਾਰ, ਜੀਰੀ ਵੱਢ ਕੇ ਦੇਵਾਂਗੇ।
ਸ਼ਰਮ ਲੈ ਲਈ ਮਾੜਾ ਮੋਟਾ। ਉਹ ਮਾੜਾ ਮੋਟਾ ਉਹਨੂੰ ਵੀ ਦੇ ਵਿਚਾਰੇ ਨੂੰ, ਉਹਨੇ ਵੀ ਆਪਦੇ ਕਿਸੇ ਨੇ ਦਿੱਤਾ।
ਉਹ ਪੰਜਾ ਸਿੱਕਾ ਦੇ ਦੇ ਤੂੰ, ਕੋਈ ਗੱਲ ਨਹੀਂ।
ਖੜ ਜਾ, ਬੰਦਾ ਖੜ ਜੂਗਾ,
ਹਾਂ,
ਚੱਲ
ਲੱਖ 2 ਲੱਖ ਦੇ ਦੇ
ਐਡੀ ਗੱਲ ਨਹੀਂ ਹੈਗੀ।
ਕਰੀ ਆੜਤੀ ਨਾਲ ਗੱਲ, ਮੈਂ ਉਹਦੇ ਕੋਲ ਹੀ ਜਾ ਕੇ ਆਉਂਦਾ ਜੀ, ਮੈਂ ਪੁੱਛਦਾ ਉਹਨੂੰ।
ਉਹਦੇ ਵਿਚਾਰੇ ਦੇ। ਕਿਉਂ ਬੇਇੱਜ਼ਤੀ ਕਰਾਈ ਆ ਪਿੰਡ 'ਚ?
ਨਾ ਜਾਣਾ
ਸਾਰੀ ਆਪਣੇ ਲਾਣੇ ਦੀ ਬੇਇੱਜ਼ਤੀ ਕਰਾਏਗਾ ਤੂੰ ਤਾਂ ਨਾਂ ਲੈਂਦਾ ਚੌੜਾ ਹੋ ਕੇ ਲੈ ਲਿਆ 90 ਨੂੰ ਤਾਂ।
ਨਾ ਜਾਣਾ ਜਾਣਾ।
ਫੇਰ ਆ ਕਿਹਾ
ਉਹ ਕਿਵੇਂ ਗਲੇ, ਹੁਣ ਤਾਂ ਮੀਂਹ ਮੂੰਹ ਪਾ ਗਿਆ ਤੇ ਕੁਛ ਪਾ ਲਓ ਮਾੜਾ ਮੋਟਾ, ਤੁੱਤਾ ਕਰ ਜੂਗੀ।
ਠੀਕ ਹੈ ਬਾਈ। ਨਾ ਪ੍ਰਧਾਨ ਪਾਵਾਂਗੇ ਹੁਣ ਆੜਤੀਏ ਕੋਲੇ ਜਾ ਕੇ ਆਊ, ਨਾ ਤਾਂ ਉਹਦੇ ਪ੍ਰਧਾਨ ਦੇ ਪੈਸੇ ਦੇਣੇ ਨੇ, ਨਾਲੇ ਇਹ ਚ ਪ੍ਰਧਾਨ ਲਿਆ ਕੇ ਪਾਵਾਂਗੇ।
ਉਹ ਨਾਲੇ ਉੱਥੇ ਤੁਸੀਂ ਬਿੱਗਾ ਥਾਂ ਤਾਂ ਉਹ ਰੱਖੀ ਬੈਠੇ ਹੋ, ਨਾਲੇ ਆਹ ਖੂੰਜੇ ਦੇਖ ਕੇ ਮੈਨੂੰ
ਓਏ ਉਹ ਤਾਂ ਗੋਬਰ ਗੈਸ ਦਾ ਉਹ ਨਿਕਲਦਾ ਸਮਾਨ, ਉਹ ਗੋਬਰ ਉਹ ਕੱਢਣਾ ਪੈਂਦਾ
ਉਹ ਕਾਹਨੂੰ ਨਿਕਲਦਾ ਗੋਬਰ,
ਉਹ
ਹੈ।
ਮੇਰੇ ਸਾਹ ਤੋਂ ਡਾਲ ਨਹੀਂ ਲੱਗੇ, ਗੋਬਰ ਗੈਸ ਦਾ ਨਿਕਲਦਾ ਇੱਥੇ।
ਕੀ ਨਿਕਲਦਾ ਹੈ।
ਨਾ ਨਾ, ਉਹਦਾ ਗੋਬਰ ਗੈਸ ਵਾਲਾ ਬਾਈ। ਹੂੰ।
ਇਹ ਕਿਹੜਾ ਯਾਰ ਬਰਾੜੇ ਦਾ ਕੁਛ ਨਹੀਂ ਬਾਈ ਕਰਨ ਜੋਗਰੇ।
ਨਾ ਨਾ, ਉਹ ਤਾਂ ਹੁਣ ਇਹ ਲਿਆਊਗਾ ਪੈਸੇ ਆੜਤੀ ਤੋਂ, ਨਾਲੇ ਪ੍ਰਧਾਨ ਲਿਆਊਗਾ, ਨਾਲੇ ਆਹ ਜੈਂਕ ਚੌਂਕ ਦਾ ਸਾਰਾ ਕੁਝ ਪਾਉਣੇ ਆ।
ਉਹ ਮੇਰੀ ਗੱਲ ਇਹ ਸੱਚੀ ਹੋ ਗਈ।
ਇਹਦਾ ਦੇਖਦਾ ਜਾਈ। ਹੂੰ
ਮੈਂ ਉਹਦੇ ਕਿਹਾ ਸੀਗਾ, ਮੈਂ ਕਿਹਾ ਇਹਨਾਂ ਨੇ ਬਿੱਗਾ ਮਾਰ ਤਾਂ ਉੱਧਰ ਰੱਖੀ ਬੈਠੇ ਨੇ, ਖੂੰਜੇ ਦੇਖ ਇਹਨਾਂ ਦੇ ਗੁੱਡੇ ਹੋਏ।
ਤੇਰੇ ਵਾਲੀ ਗੱਲ ਸੱਚੀ ਹੋ ਗਈ
ਕਿਤੇ ਜੀਰੀ ਹੈ।
ਬਈ, ਵਾਹਨ ਲੈਣਾ ਸੌਖਾ ਹੈ, ਉਦੋਂ ਬੋਲੀ ਚੱਕ ਕੇ ਲੈ ਲੈ, ਚੰਗਾ ਭਲਾ ਤੂੰ ਲੈਂਦਾ ਸੀਗਾ ਵਾਹਨ, ਵਧੀਆ
ਹੂੰ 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 ਹੂੰ।
ਹਾਂ,
ਖੇਤੀ ਕਰਦਾ ਸੀਗਾ, ਇਹਨੂੰ ਐ ਵੀ
ਹੋਰ।
ਹੋਰ
ਖੇਤੀ ਅਸੀਂ ਕਰਕੇ। ਹਾਂ ਚੱਲ ਕੋਈ ਨਹੀਂ ਕਾਲੇ ਬਾਈ, ਆਇਆ ਬਰਾੜ, ਆਪਾਂ ਆਪਣੇ ਵਾਲੀ
ਹੂੰ। ਚੰਗਾ ਬਾਈ।
ਚੰਗਾ ਬਾਈ, ਅਸੀਂ ਗਾਹਾਂ ਜਾਇਆ।
ਜੀਰੀ ਕਨੀ ਦੇਖ ਕੇ ਆਈਏ, ਗੇੜਾ ਮਾਰੀਏ, ਆਪਾਂ ਨੇ ਕੀ ਲੈਣਾ, ਜਦੋਂ ਲਿਆ ਉਹਦਾ ਆਪੇ ਨਿਮੇੜੂ ਅਗਲਾ।
ਹੂੰ ਹੂੰ।
ਹੈਂ ਉਦੋਂ ਹਟਿਆ।